ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਜੋ ਪਾਵਨ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਨੇ ਦੋ ਵਾਰ ਇਸ ਸਥਾਨ ਤੇ ਮੁਬਾਰਕ ਚਰਨ ਪਾ ਕਰਕੇ ਇਸ ਸਥਾਨ ਨੂੰ ਪਵਿੱਤਰਤਾ ਬਖਸ਼ਿਸ਼ ਕੀਤੀ। ਇੱਕ ਵਾਰ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਸ ਸਮੇਂ ਨਾਨਕ ਪਤਿਤ ਹੁੰਦੇ ਹੋਏ, ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਸਰ ਤੋਂ ਜਗਰਾਉਂ ਕੋਲ ਜੋ ਗੁਰੂ ਸਰ ਹੈ, ਉੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੇ ਸੰਤ ਬਾਬਾ ਮਾਧੋ ਦਾਸ ਜੀ ਜੋ ਝਿੜੀ ਦੇ ਵਿੱਚ ਰਹਿੰਦੇ ਸਨ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਸਤਿਗੁਰਾਂ ਨੇ ਉਹਨਾਂ ਨੂੰ ਆ ਕਰਕੇ ਇਸ ਸਥਾਨ ਤੇ ਦਰਸ਼ਨ ਬਖਸ਼ਿਸ਼ ਕੀਤੇ। ਔਰ ਇੱਥੋਂ ਸੱਚੇ ਪਾਤਸ਼ਾਹ ਜੀ ਫਿਰ ਮਹਿਰੋਂ ਨਗਰ ਵਿਖੇ ਗਏ। ਮਹਿਰੋਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮੋਗੇ ਘੱਲ ਕਲਾਂ ਹੁੰਦੇ ਹੋਏ ਡਰੋਲੀ ਨਗਰ ਵਿਖੇ ਸਤਿਗੁਰੂ ਜੀ ਆਪਣੇ ਸਾਢੂ, ਉਹਨਾਂ ਨੇ ਨਵਾਂ ਘਰ ਬਣਾਇਆ ਸੀ, ਸਤਿਗੁਰਾਂ ਨੇ ਉਹਨਾਂ ਨੂੰ ਜਾ ਕਰਕੇ ਦਰਸ਼ਨ ਦਿੱਤੇ। ਦੂਸਰੀ ਵਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਜੰਗ ਕਰਕੇ ਕਾਂਗੜ ਵਿੱਚ ਦੀ ਹੁੰਦੇ ਹੋਏ ਲੋਪੋ ਦੌਧਰ ਇਹਨਾਂ ਨਗਰਾਂ ਨੂੰ ਸਤਿਗੁਰੂ ਜੀ ਤਾਰਦੇ ਹੋਏ ਇਸ ਸਥਾਨ ਤੇ ਦੂਸਰੀ ਵਾਰ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਪਹੁੰਚੇ। ਇੱਥੇ ਹੀ ਚੂੜ ਚੱਕ ਦੀ ਮਾਈ ਨੇ ਸਤਿਗੁਰਾਂ ਨੂੰ ਪ੍ਰਸ਼ਾਦਾ ਛਕਾਇਆ ਪੰਜ ਸੌ ਸਿੰਘਾਂ ਸਮੇਤ। ਔਰ ਇਸ ਸਥਾਨ ਤੇ ਹੀ ਮਟਵਾਣੀ ਨਗਰ ਤੋਂ ਮੱਝਾਂ ਚੋਰ ਚੋਰੀ ਕਰਕੇ ਲੈ ਕੇ ਆਇਆ, ਜਿਹੜੀ ਛੱਪੜੀ ਹੁੰਦੀ ਸੀ ਜਿੱਥੇ ਅੱਜ ਕੱਲ ਪਵਿੱਤਰ ਸਰੋਵਰ ਬਣਿਆ ਹੋਇਆ ਹੈ, ਇਹਦੇ ਵਿੱਚ ਮੱਝਾਂ ਦੇ ਰੰਗ ਬਦਲੇ ਗਏ। ਇਉਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਆ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਹਰ ਮੱਸਿਆ ਦਾ ਦਿਹਾੜਾ ਸੰਗਤਾਂ ਇਲਾਕੇ ਦੀਆਂ ਔਰ ਨਗਰ ਮੱਧੋਕੇ ਦੀਆਂ ਬੜੀ ਸ਼ਰਧਾ ਦੇ ਨਾਲ ਇਹ ਪਾਵਨ ਦਿਨ ਮਨਾਇਆ ਜਾਂਦਾ ਹੈ। ਔਰ ਸੋਲਾਂ, ਸਤਾਰਾਂ, ਅਠਾਰਾਂ ਸਾਵਣ ਨੂੰ ਭਾਰੀ ਸਾਲਾਨਾ ਜੋੜ ਮੇਲਾ ਵੀ ਮਨਾਇਆ ਜਾਂਦਾ ਹੈ। ਇਸ ਸਥਾਨ ਦੀ ਜਿੰਨੀ ਵੀ ਬਿਲਡਿੰਗ ਹੈ, ਸੰਤ ਗਿਆਨੀ ਵੀਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਬਣਾਈ ਗਈ। ਉਹਨਾਂ ਨੇ ਜੀਵਨ ਪਰਯੰਤ ਇਸ ਸਥਾਨ ਤੇ ਰਹਿ ਕਰਕੇ ਸੇਵਾ ਕੀਤੀ। ਉਹਨਾਂ ਤੋਂ ਬਾਅਦ ਇਸ ਸਥਾਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਪਿੰਡ ਦੀ ਲੋਕਲ ਕਮੇਟੀ ਵੱਲੋਂ ਜਿਹੜਾ ਪ੍ਰਬੰਧ ਚਲਾਇਆ ਜਾਂਦਾ ਹੈ, ਪ੍ਰਧਾਨ ਸਰਦਾਰ ਸੁਖਮੰਦਰ ਸਿੰਘ, ਮੈਨੇਜਰ ਜਸਵਿੰਦਰ ਸਿੰਘ। ਸੋ ਇਸ ਸਥਾਨ ਤੇ ਇਲਾਕੇ ਤੋਂ ਸੰਗਤਾਂ ਕਰਕੇ ਜੋ ਵੀ ਮੰਜੀ ਸਾਹਿਬ ਤੇ ਅਰਦਾਸ ਬੇਨਤੀ, ਕੋਈ ਦੁੱਧ ਦੀ, ਕੋਈ ਪੁੱਤ ਦੀ, ਜੈਸੀ ਵੀ ਭਾਵਨਾ ਲੈ ਕੇ ਆਉਂਦਾ, ਸਭ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ ਜੀ। ਸੋ ਆਪ ਸੰਗਤਾਂ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਜੋ ਬੱਧਨੀ ਕਲਾਂ ਤੋਂ ਤਕਰੀਬਨ ਦਸ ਕਿਲੋਮੀਟਰ ਬਰਨਾਲਾ ਰੋਡ ਤੋਂ, ਤੇ ਇਸ ਤਰ੍ਹਾਂ ਜਿਹੜਾ ਮੋਗਾ ਫਿਰੋਜ਼ਪੁਰ ਰੋਡ ਆ, ਇੱਥੋਂ ਵੀ ਦਸ ਕਿਲੋਮੀਟਰ ਜਿਹੜਾ ਸਾਈਡ ਤੇ ਨਗਰ ਪੈਂਦਾ ਹੈ। ਸੋ ਆਪ ਸੰਗਤਾਂ ਵੀ ਇਸ ਸਥਾਨ ਦੇ ਦਰਸ਼ਨ ਕਰਕੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂ ਸਰ ਮੱਧੋਕੇ ਨਗਰ ਦਾ ਨਾਮ ਆ। ਜੋ ਸੰਤ ਬਾਬਾ ਮਾਧੋ ਦਾਸ ਜਿਨ੍ਹਾਂ ਨੂੰ ਸਤਿਗੁਰਾਂ ਨੇ ਦਰਸ਼ਨ ਦਿੱਤੇ, ਉਹਨਾਂ ਦੇ ਨਾਮ ਤੋਂ ਮੱਧੋਕੇ ਨਗਰ ਪਿਆ ਜੀ। ਸੋ ਨਗਰ ਦਾ ਨਾਮ ਮੱਧੋਕੇ ਆ, ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਆ ਜੀ। ਸੋ ਆਪ ਸੰਗਤਾਂ ਕਰਕੇ ਇਸ ਸਥਾਨ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।